ਸਰ ਬਸ ਠੀਕ ਹੈ ਇੱਥੇ ਸਾਰੇ ਸਾਰੇ
ਸਾਰੇ ਸਾਰੇ ਰੁਕ ਜਾ, ਰੁਕ ਜਾ ਉਧਰ। ਸੰਨੀ ਭਾਜੀ ਕਿੱਥੇ ਆ?
ਓਏ ਅੱਗੇ ਅੱਗੇ ਹੋ ਜਾ। ਭਾਈ ਹੱਥ ਨਾ ਕਰੋ।
ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਮੋਦੀ ਬਾਬਾ ਸਾਹਿਬ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। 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 ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਬਾਬਾ ਸਾਹਿਬ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ।
ਦੇਖੋ, ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ, ਇਸ ਨਾਰੇ ਦੇ ਨਾਲ ਅਸੀਂ ਇੱਥੇ ਆਏ ਹਾਂ। ਇੱਕ ਭੀਸ਼ਮ ਪਿਤਾਮਾ ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ, ਜਿਨ੍ਹਾਂ ਨੇ ਸਮਾਜ ਦੇ ਦੁਬਲੇ ਕੁਚਲੇ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਜੋਗਾ ਕੀਤਾ, ਜਿਨ੍ਹਾਂ ਨੇ ਉਹ ਸੰਵਿਧਾਨ ਜਿਸ ਤੋਂ ਮੇਰੇ ਖਿਆਲ ਸਾਰੇ ਦੇਸ਼ਾਂ ਨੇ ਪ੍ਰੇਰਨਾ, ਬਹੁਤ ਦੇਸ਼ਾਂ ਨੇ ਉਹ ਤੋਂ ਪ੍ਰੇਰਨਾ ਲਈ। ਪਹਿਲਾਂ ਤਾਂ ਉਹਨੂੰ ਤਹਿਸ ਨਹਿਸ ਕਰਨ ਦੀ ਜਿਹੜੀ ਆ ਇਹਨਾਂ ਨੇ ਕੋਸ਼ਿਸ਼ ਕੀਤੀ। ਲੋਕਾਂ ਨੇ ਕਿਉਂ ਇਹਨਾਂ ਨੂੰ ਘੱਟ ਸੀਟਾਂ ਮਿਲੀਆਂ, ਉਸ ਤੋਂ ਇਹ ਇਹ ਆਪਣੀ ਜਿਹੜੀ ਅ, ਪਾਪ ਸੀ ਜਿਹੜਾ ਇਹਨਾਂ ਦੇ ਮਨ ਦਾ, ਉਹ ਪੂਰਾ ਨਹੀਂ ਹੋ ਸਕਿਆ। ਫਿਰ ਇਹਨਾਂ ਨੇ ਆ ਨਵਾਂ ਕੰਮ ਕਰਤਾ, ਬਾਬਾ ਸਾਹਿਬ ਦਾ ਜਿਹੜਾ ਵਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਬਾਰੇ ਅਪਸ਼ਬਦ ਬੋਲੇ। ਇਸ ਦਾ ਹਰ ਹਿਰਦਾ ਵਲੂੰਧਰਿਆ ਪਿਆ ਤੇ ਭਾਜਪਾ ਨੂੰ ਇਸ ਦਾ ਜਿਹੜੀ ਕੀਮਤ ਚੁਕਾਣੀ ਪਊਗੀ। ਇਸ ਚੀਜ਼ ਨੂੰ ਲੈ ਕੇ ਅਸੀਂ ਉਹਦੇ ਤੇ ਜਿਹੜਾ ਉਹਨਾਂ ਦਾ ਅਮਿਤ ਸ਼ਾਹ ਜੀ ਦਾ ਅਸਤੀਫਾ ਲੈਣ ਵਾਸਤੇ, ਉਹ ਮੋਦੀ ਸਾਹਿਬ ਦੇ ਉੱਤੇ ਦਬਾਅ ਬਣਾਉਣ ਵਾਸਤੇ ਅਸੀਂ ਸਾਰੇ ਹੁਣ ਇੱਥੋਂ ਮਾਰਚ ਕਰ ਰਹੇ ਹਾਂ। ਇਹ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਤੇ ਦਿਹਾਤੀ ਦੀ ਜਿਹੜੀ ਆ ਉਹਨਾਂ ਦੀ ਅਪੀਲ ਦੇ ਉੱਤੇ ਹੋ ਰਿਹਾ ਤੇ ਡੀਸੀ ਸਾਹਿਬ ਤੋਂ ਇਹ ਮੈਮੋਰੈਂਡਮ ਦੇ
ਭਾਜਪਾ ਦੇ ਜਿਹੜੇ ਦੋ ਲੋਕ ਸਭਾ ਆਪਣਾ ਮੈਂਬਰ ਸੀਗੇ, ਉਹਨਾਂ ਤੇ ਵੀ ਕਹਿੰਦੇ ਜੀ ਕਾਂਗਰਸੀਆਂ ਨੇ ਜਿਹੜਾ ਕਿ ਹਮਲਾ ਕੀਤਾ, ਉਹਨਾਂ ਦੇ ਜ਼ਖਮੀ ਹੋ ਗਏ।
ਦੇਖੋ ਸਰ, ਇਹ ਡਰਾਮੇਬਾਜ਼ੀ ਕਰਨ ਦੇ ਵਿੱਚ ਮੈਨੂੰ ਤੇ ਅੱਜ ਜਇਆ ਬੱਚਨ ਜੀ ਦੀ ਉਹ ਗੱਲ ਚੇਤੇ ਆ ਰਹੀ ਆ। ਉਹ ਕਹਿੰਦੇ ਕਿ ਮੈਂ ਦੋ ਸੌ ਤੋਂ ਵੱਧ ਫਿਲਮਾਂ ਕੀਤੀਆਂ, ਪਰ ਮੈਂ ਇੰਨੀ ਬਿਹਤਰ ਐਕਟਿੰਗ ਜਿਹੜੀ ਆ ਨਾ ਜਿਹੜੀ ਇਹਨਾਂ ਦੇ ਬੀਜੇਪੀ ਦੇ ਐਮਪੀਸ ਤੇ ਕੀਤੀ ਆ, ਇਹੋ ਜੀ ਜਿਹੜੀ ਐਕਟਿੰਗ ਕਹਿੰਦੇ ਇਹਨਾਂ ਨੂੰ ਤੇ ਆਸਕਰ ਮਿਲਣਾ ਚਾਹੀਦਾ। ਦੇਖੋ, ਇਹਨਾਂ ਨੇ ਨਾ ਇੱਕੋ ਹੀ ਤਰੀਕਾ ਅਪਣਾਇਆ ਵਾ, ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ ਵਾ ਉਹ ਇਹਨਾਂ ਦੇ ਹੱਥ ਵਿੱਚ ਹੈ। ਇਹ ਨਿੱਕੀ ਜੀ ਗੱਲ ਨੂੰ ਵੱਡਾ ਬਣਾਉਣ ਦੀ ਮਹਾਰਤ ਰੱਖਦੇ ਆ, ਪਰ ਦੇਸ਼ ਦੇ ਲੋਕ ਜਿਹੜਾ ਵਾ ਇਹ ਜਾਗ ਚੁੱਕੇ, ਇਹਨਾਂ ਦੀਆਂ ਚਾਲਾਂ ਸਮਝ ਚੁੱਕੇ ਆ, ਇਹਨਾਂ ਦੀਆਂ ਗੱਲਾਂ 'ਚ ਨਹੀਂ।
ਨਾਪ ਤੋਲ ਕੇ ਬਿਆਨਬਾਜ਼ੀ ਹੋਣੀ ਚਾਹੀਦੀ, ਔਰ ਏਡੇ ਵੱਡੇ ਅਹੁਦੇ ਤੇ ਬਹਿ ਕੇ ਇੱਕ ਬੰਦਾ ਐਸੀ ਬਿਆਨਬਾਜ਼ੀ
ਬਿਆਨਬਾਜ਼ੀ ਇਹ ਵੈਸੇ ਵੀ ਸ਼ਰਮਨਾਕ ਆ ਜੀ, ਉਹਨਾਂ ਨੂੰ ਉਸ ਅਹੁਦੇ ਦੀ ਮਾਣ ਮਰਿਆਦਾ ਰੱਖਣੀ ਚਾਹੀਦੀ।
ਜਿੰਦਾਬਾਦ। बाबा साहब का अपमान नहीं सहेगा हिंदुस्तान। बाबा साहब का अपमान नहीं सहेगा हिंदुस्तान।
ਅੱਛਾ, ਇੱਕ ਜੀ ਸਰ, ਸ਼ਾਹ ਵੱਲੋਂ ਬਾਬਾ ਸਾਹਿਬ ਨੂੰ ਲੈ ਕੇ ਬੋਲੇ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੰਨੀਆਂ ਵੀ ਨਿੰਦਿਆ ਕਰੋ ਉਨੀ ਥੋੜੀ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ ਹਿੰਦੁਸਤਾਨ ਨੂੰ ਬੜੀ ਵੱਡੀ ਦੇਣ ਆ, ਜੇ ਅੱਜ ਅਸੀਂ ਸਾਰੇ ਇੱਥੇ ਦੇਖ ਰਹੇ ਆ, ਇਹ ਡੈਮੋਕ੍ਰੇਸੀ ਜਿਹੜੀ ਇਹ ਸਾਨੂੰ ਦਿੱਤੀ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੀ ਆ, ਬਾਬਾ ਸਾਹਿਬ ਜੀ ਨੇ ਦਿੱਤੀ ਆ। ਸੋ ਉਹਨਾਂ ਦਾ ਅਪਮਾਨ ਕਰਨਾ, ਮੈਂ ਸਮਝਦਾ ਇਹ ਤੋਂ ਵੱਡੀ ਦੁੱਖ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਸੋ ਕਾਂਗਰਸ ਪਾਰਟੀ ਨੇ ਸਾਰੇ ਹਿੰਦੁਸਤਾਨ 'ਚ ਹੀ ਇਹ ਰੋਸ ਮਾਰਚ ਜਿਹੜਾ ਸਾਰੇ ਡਿਸਟ੍ਰਿਕਟਾਂ 'ਚ, ਸਾਰੇ ਹਿੰਦੁਸਤਾਨ 'ਚ ਰੱਖਿਆ। ਅੰਮ੍ਰਿਤਸਰ ਕਾਂਗਰਸ ਵੱਲੋਂ, ਦਿਹਾਤੀ ਵੱਲੋਂ ਸਾਡੇ ਹਰਪ੍ਰਤਾਪ ਸਿੰਘ ਜੀ ਲਾਲਾ, ਉਹਨਾਂ ਸ਼੍ਰੀ ਪੱਪੂ ਜੀ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ, ਜਿੰਪਾ ਜੀ, ਇਹ ਸਾਰੇ ਲੀਡਰ ਸਾਹਿਬਾਨ, ਸਾਰੇ ਕੌਂਸਲ ਸਾਹਿਬਾਨ ਅੱਜ ਰੋਸ ਮਾਰਚ ਵਿੱਚ ਸ਼ਾਮਲ ਹੋਏ ਨੇ। ਤੇ ਇਹ ਰੋਸ ਮਾਰਚ ਜਿਹੜਾ ਹੈ, ਇਹ ਡੀਸੀ ਦੇ ਦਫ਼ਤਰ ਤੱਕ ਜਾਏਗਾ। ਸੋ ਮੈਂ ਸਮਝਦਾ ਕਿ ਬੜਾ ਵੱਡਾ ਦੁੱਖ ਹੋਇਆ ਸਾਰੇ ਹਿੰਦੁਸਤਾਨ ਨੂੰ, ਜੋ ਇਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਨੇ।
ਲੇਕਿਨ ਸੋਨੀ ਸਾਹਿਬ, ਉਹ ਤੇ ਅ, ਦੂਸਰੇ ਪਾਸੇ ਰਾਹੁਲ ਗਾਂਧੀ ਉੱਤੇ ਅ, ਤੰਜ ਕੱਸ ਰਹੇ ਨੇ ਕਿ ਉਹਨਾਂ ਵੱਲੋਂ ਧੱਕੇ ਮਾਰੇ ਗਏ। ਕੀ ਕਹਿਣਾ ਚਾਹੋਗੇ ਯਾਰ? ਖੜੋ ਯਾਰ, ਸੋਨੀ ਸਾਹਿਬ, ਕੀ ਕਹਿਣਾ ਚਾਹੋਗੇ?
ਹੋ ਗਿਆ।
ਠੀਕ ਹੈ ਪੰਜਾਬੀ ਭਾਜੀ, ਭਰਾ ਖੜੇ ਕੈਮਰੇ ਵਾਲਾ।
ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ।
ਲਗਾਤਾਰ ਜਿਹੜਾ ਕਿ
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਜਿੰਦਾਬਾਦ।
ਸਾਰੇ ਥੱਲੇ ਥੱਲੇ, ਬਾਬਾ ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਨਹੀਂ ਸਵਾਂਗੇ, ਨਹੀਂ ਸਵਾਂਗੇ, ਨਹੀਂ ਸਵਾਂਗੇ, ਨਹੀਂ ਸਵਾਂਗੇ, ਨਹੀਂ ਸਵਾਂਗੇ, ਨਹੀਂ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਦਿੱਤੀ ਹੈ। ਉਹਨਾਂ ਦੀ ਕਨਸਟੀਟਿਊਸ਼ਨ ਲਿਖੀ ਹੋਈ ਅੱਜ ਵੀ ਸਾਰੀ ਦੁਨੀਆ ਮੰਨਦੀ ਹੈ। ਅਸੀਂ ਉਹਨਾਂ ਦੀ ਸੰਵਿਧਾਨ ਦੇ ਜੋ ਚੀਜ਼ ਉਹਨਾਂ ਪਹਿਰਾ ਦਿੱਤਾ, ਉਹਦੇ ਤੇ ਚੱਲ ਰਿਹਾ ਤੇ ਅਸੀਂ ਇੱਕ ਦੂਜੇ ਦੀ ਭਾਈਚਾਰਕ ਸਾਂਝ ਲੈ ਕੇ ਚੱਲ ਰਹੇ ਹਾਂ। ਲੇਕਿਨ ਇਹ ਬੀਜੇਪੀ ਵਾਲੇ, ਅਮਿਤ ਸ਼ਾਹ, ਮੋਦੀ ਸਰਕਾਰ, ਇਹ ਸਾਨੂੰ ਉਸ ਪਿਆਰ ਸਤਿਕਾਰ ਨੂੰ ਖਤਮ ਕਰਨਾ ਚਾਹੁੰਦੀ, ਸਾਨੂੰ ਪਾੜ ਰਹੀ ਹੈ। ਉਸ ਚੀਜ਼ ਦਾ ਅਸੀਂ ਸਾਰੇ ਵਿਰੋਧ ਕਰਦੇ ਹਾਂ, ਰੋਸ ਕਰਦੇ ਹਾਂ ਔਰ ਅੱਜ ਅਸੀਂ ਮੈਮੋਰੰਡਮ ਡੀਸੀ ਸਾਹਿਬ ਨੂੰ ਦੇਣ ਜਾਣਾ। ਧੰਨਵਾਦ, ਧੰਨਵਾਦ ਕਰ ਕਰਦੇ ਹੋ, ਧੰਨਵਾਦ।
ਸਾਰੀ ਸੰਗਤ ਦਾ, ਮੈਂ ਸਾਰੇ ਵਰਕਰ ਸਾਹਿਬਾਨਾਂ ਦਾ, ਅਹੁਦੇਦਾਰ ਸਾਹਿਬਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਜਿਹੜੇ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ।
ਭਾਜੀ, ਮੀਟਿੰਗ ਚ ਹੈਗਾ, ਦੋ ਮਿੰਟ ਦਸ ਕੁ ਮਿੰਟ ਤੱਕ ਕਰ ਲਓ, ਦਸ
ਭੀਮ ਰਾਓ ਅੰਬੇਦਕਰ, ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਆਪਾਂ ਸੁੱਖ ਦਾ ਸਾਹ ਲੈ ਰਹੇ ਹਾਂ, ਇਹੋ ਜਿਹੇ ਬੰਦੇ ਨੂੰ ਮਾੜਾ ਬੋਲਣਾ ਇਹ ਘਿਨਾਉਣਾ ਪਾਪ ਆ ਜਿਹੜਾ ਅਮਿਤ ਸ਼ਾਹ ਹੋਣਾਂ ਕੀਤਾ। ਅਸੀਂ ਉਹਨਾਂ ਦੇ ਅਸਤੀਫੇ ਦੀ ਜਿਹੜੀ ਮੰਗ ਕਰਦੇ ਆ ਤੇ ਤੁਹਾਡਾ ਸਾਰਿਆਂ ਦਾ ਇਸ ਮਾਰਚ 'ਚ ਸ਼ਾਮਲ ਹੋਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਬਾਬਾ ਤੁਹਾਡੀ ਸੋਚ ਤੇ।
ਰਾਜਾ ਵੜਿੰਗ ਜੀ ਦੀਆਂ ਅਸੀਂ ਅੱਜ ਬੜਾ ਵੱਡਾ ਰੋਸ ਮਾਰਚ ਕੀਤਾ ਜਾਂਦਾ। ਇਹ ਮੈਮੋਰੈਂਡਮ ਜਿਹੜਾ ਸਾਡੇ ਚੀਫ ਮਿਨਿਸਟਰ ਨੂੰ ਜ਼ਰੂਰ ਪਹੁੰਚਾ ਦਿਓ ਔਰ ਲੋਕਾਂ ਨੇ ਪ੍ਰਣ ਕੀਤਾ ਵੀ ਅਸੀਂ ਐਫ ਆਈ ਆਰ ਦਰਜ ਕਰਾਉਣੀ ਕਰਾਉਣੀ ਹੈ। ਅਸੀਂ ਸੰਘਰਸ਼ ਜਾਰੀ ਰੱਖਾਂਗੇ। ਸਾਨੂੰ ਜੋ ਆਦੇਸ਼ ਉਹਨਾਂ ਦੇ ਆਉਂਦੇ ਨੇ, ਅਸੀਂ ਉਸ ਤਰੀਕੇ ਨਾਲ ਚੱਲਣੇ ਆ। ਇਹ ਮੈਮੋਰੈਂਡਮ ਅਸੀਂ ਸਾਰੇ ਰੋਸ ਸਾਰਾ ਕਰਕੇ ਮਾਰਚ ਆਏ ਆ ਤੇ ਸਾਡੀ ਪਲੀਜ਼ ਐਕਸੈਪਟ ਕਰ ਲਓ ਔਰ ਇਹ ਅੱਗੇ ਤੁਸੀਂ ਜ਼ਰੂਰ।
ਸਾਹਮਣੇ।
Wait wait sir.
ਹਾਂਜੀ ਮੈਮ।
ਕੱਕੜ ਸਾਹਿਬ, ਛੱਡ ਦਿਓ। ਹਾਂ, thank you.
ਹੱਥ ਪਿੱਛੇ ਰੱਖ ਲੈ।
ਏਡੀਸੀ ਜਨਰਲ।